ਇਹ ਥੋੜ੍ਹੀ ਕੋਈ ਮੰਨਦਾ ਵੀ ਮੈਂ ਮੂਰਖ ਹਾਂ। ਹਰ ਬੰਦਾ ਹੀ ਚਲਾਕ ਹੁੰਦਾ, ਹਰ ਬੰਦਾ ਚਲਾਕ ਹੈ। ਪਹਿਲੋਂ ਬੰਦਾ ਜਨਤਕ ਥਾਵਾਂ ਤੇ ਚਲਾਕੀ ਕਰਦਾ ਸੀ, ਸਰਕਾਰੀ ਦਫ਼ਤਰਾਂ ਵਿੱਚ ਚਲਾਕੀ ਕਰਦਾ ਸੀ, ਕੰਮਕਾਜ ਵਾਲੀ ਥਾਂ ਤੇ ਚਲਾਕੀ ਕਰਦਾ ਸੀ। ਅੱਜ ਗੁਰਦੁਆਰਿਆਂ 'ਚ ਵੀ ਚਲਾਕੀ ਕਰਦਾ ਹੈ। ਧਾਰਮਿਕ ਸਥਾਨਾਂ, ਮੰਦਰਾਂ, ਮਸਜਿਦਾਂ, ਚਰਚਾਂ, ਸਾਰੀਆਂ ਥਾਵਾਂ ਤੇ ਚਲਾਕੀ ਕਰਦਾ ਹੈ। ਇੱਥੇ ਥੋੜ੍ਹੀ ਚਲਾਕੀ ਚੱਲਦੀ ਗੁਰੂ ਕੋਲ। ਗੁਰੂ ਨਾਲੋਂ ਚਤਰ ਹੋਵੇਂਗਾ ਤੇ ਤਾਂ ਤੇਰੀ ਚਲਾਕੀ ਚੱਲਣੀ, ਨਹੀਂ ਤੇ ਤੂੰ ਚਲਾਕੀ ਆਪਣੀ ਲੋਕਾਂ 'ਚ ਨਸ਼ਰ ਕਰ ਬੈਠੇਂਗਾ। ਹਰ ਇੱਕ ਧਾਰਮਿਕ ਸਥਾਨ ਤੇ ਬੰਦਾ ਜਾ ਕੇ ਚਲਾਕ ਬਣਨ ਦੀ ਕੋਸ਼ਿਸ਼ ਕਰਦਾ ਹੈ, ਚਲਾਕ ਬਣਨ ਦੀ, ਆਪਣੇ ਆਪ ਨੂੰ ਸਿਆਣਾ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਮਹਾਰਾਜ ਸਤਿਗੁਰੂ ਕਹਿੰਦੇ, ਹਮ ਮੂਰਖ ਤੁਮ ਚਤੁਰ ਸਿਆਣੇ। ਕਹਿੰਦੇ ਮਹਾਰਾਜ ਸਿਆਣੇ ਸਿਰਫ ਤੁਸੀਂ ਹੋ, ਅਸੀਂ ਸਿਆਣੇ ਨਹੀਂ ਹਾਂ, ਅਸੀਂ ਸਿਆਣੇ ਥੋੜ੍ਹੀ ਹਾਂ। ਹਮ ਮੂਰਖ, ਅਸੀਂ ਮੂਰਖ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਕਹਿੰਦੇ, ਮੈਂ ਮੂਰਖ ਕੀ ਕੇਤਕ ਬਾਤ ਹੈ। ਆਪਣੇ ਆਪ ਨੂੰ ਮੂਰਖ ਆਖਿਆ, ਦੁਨੀਆ ਨੂੰ ਸੁਨੇਹਾ ਦਿੱਤਾ, ਦੁਨੀਆ ਦੇ ਲੋਕੋ ਜਦੋਂ ਦਾਤੇ ਤੋਂ ਦਾਤ ਝੋਲੀ ਵਿੱਚ ਪਵਾਉਣੀ ਨਾ ਤੇ ਸਿਆਣੇ ਬਣ ਕੇ ਨਾ ਜਾਇਓ, ਆਖਿਓ ਵੀ ਅਸੀਂ ਮੂਰਖ ਹਾਂ, ਸਾਡੀ ਝੋਲੀ ਵਿੱਚ ਦਾਤ ਪਾ ਦਿਓ। ਤੇ ਜਦੋਂ ਤੂੰ ਸਿਆਣਾ ਬਣ ਕੇ ਆਵੇਂਗਾ ਨਾ ਵੀ ਮੈਂ ਬਹੁਤ ਸਿਆਣਾ, ਮੇਰੇ ਵਰਗਾ ਸਿਆਣਾ ਥੋੜ੍ਹੀ ਹੈ, ਉਦੋਂ ਇਹ ਚੈਲੰਜ ਕਰ ਰਿਹਾ ਹੋਵੇਗਾ ਵੀ ਮੈਂ ਸੱਚੇ ਪਾਤਸ਼ਾਹ ਤੁਹਾਡੇ ਨਾਲੋਂ ਵੀ ਸਿਆਣਾ। ਆਪ ਜਿਨ੍ਹਾਂ ਲੋਕਾਂ ਨੇ ਸਿਆਣੇ ਪੈਦਾ ਕੀਤੇ ਨਾ, ਹੱਥ ਵੇਖਣ ਵਾਲੇ ਸਿਆਣੇ, ਬੀਬੀਆਂ ਕਹਿੰਦੀਆਂ ਫਲਾਣੀ ਥਾਂ ਤੇ ਸਿਆਣਾ ਏ, ਸਾਰੀਆਂ ਗੱਲਾਂ ਦੱਸ ਦਿੰਦਾ ਸਿਆਣਾ। ਤੇ ਜੇ ਉਹ ਸਿਆਣਾ, ਫਿਰ ਹੁਣ ਤੁਸੀਂ ਗੁਰੂ ਨੂੰ ਕਿੱਥੇ ਰੱਖਦੇ ਹੋ, ਆਪਣੇ ਆਪ ਨੂੰ ਕਿੱਥੇ ਰੱਖਦੇ ਹੋ? ਗੁਰੂ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਦਿਆਂ ਆਖਿਆ, ਤੁਸੀਂ ਸਿਆਣੇ ਹੋ, ਅਸੀਂ ਜੀਵ ਮੂਰਖ ਹਾਂ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਤੂੰ ਸਾਰੀਆਂ ਕਲਾ ਦਾ ਜਾਣਨ ਵਾਲਾ ਹੈ, ਸਰਬ ਕਲਾ ਭਰਪੂਰ ਹੈ ਤੂੰ।